ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਦਾ ਬਿਆਨ ਆਇਆ ਕੁਛ ਦਿਨ ਹੋਏ ਆ, ਕਹਿੰਦੇ ਹਰ ਇੱਕ ਸਿੱਖ ਨੂੰ ਦੋ ਤੋਂ ਤਿੰਨ ਜਾਂ ਚਾਰ ਬੱਚੇ ਕਰਨੇ ਚਾਹੀਦੇ ਆ। ਠੀਕ ਆ, ਹਰ ਇੱਕ ਗੁਰਸਿੱਖ ਨੂੰ ਤਿੰਨ ਤੋਂ ਚਾਰ ਬੱਚੇ ਕਰਨੇ ਚਾਹੀਦੇ ਆ, ਪਰ ਇੱਕ ਚੀਜ਼ ਹੋਰ ਆ, ਮੈਂ ਸਹੀ ਕਹਿੰਦਾ, ਠੀਕ ਆ, ਵੀ ਸਿੱਖਾਂ ਦੀ ਗਿਣਤੀ ਘੱਟ ਰਹੀ ਆ, ਵੀ ਸਿੱਖਾਂ ਦੀ ਗਿਣਤੀ ਵਧੇ, ਪਰ ਹਾਂ ਸਿੱਖ ਜੇ ਬੱਚੇ ਓਨੇ ਕਰਕੇ ਹੀ, ਠੀਕ ਆ, ਉਹਨਾਂ ਨੂੰ ਪੜ੍ਹਾਉਣ ਲਿਖਾਉਣ, ਐਜੂਕੇਟ ਕਰਨ ਕਰਨਾ, ਇਹ ਵੀ ਇੱਕ ਬਹੁਤ ਵੱਡਾ ਕੰਮ ਆ। ਪਹਿਲੀ ਤਾਂ ਗੱਲ, ਸਾਡਾ ਸਿੱਖਾਂ ਦਾ ਕੋਈ ਸਕੂਲ ਦੱਸ ਦਿਓ, ਕੋਈ ਹੈਗਾ ਵਾ? ਕੋਈ ਹਸਪਤਾਲ? ਕੋਈ ਨਹੀਂ ਹੈਗਾ। ਅਤੇ ਫਿਰ ਦਲਾਂ ਪੰਥਾਂ ਦੇ ਵਿੱਚ ਬਾਟੇ ਅੱਡ ਕੀਤੇ ਜਾਂਦੇ ਆ, ਜਾਤੀਵਾਦ ਹੁੰਦੀ ਉੱਥੇ। ਕਿਹੜੇ ਦਲ ਪੰਥ 'ਚ ਨਹੀਂ ਹੁੰਦਾ? ਹਰੇਕ ਦਲਾਂ ਪੰਥਾਂ 'ਚ ਇਹ ਚੀਜ਼ ਹੁੰਦੀ ਆ, ਸਾਰਿਆਂ 'ਚ ਨਹੀਂ, ਕੁਛ 'ਚ ਹੁੰਦੀ ਆ। ਇਹ ਕਿਉਂ ਹੁੰਦੀ ਆ? ਜੇ ਇਹੀ ਚੀਜ਼ ਹੋਣੀ ਆ, ਫਿਰ ਸਾਨੂੰ ਇਹ ਚੀਜ਼ਾਂ ਕਰਨ ਦਾ ਕੀ ਫਾਇਦਾ ਵਾ? ਸਾਡੇ ਨਾਲ ਫਿਰ ਜਾਤੀਵਾਦ ਉਹੀ ਰਹਿਣਾ ਵਾ, ਠੀਕ ਆ ਨਾ? ਜਾਂ ਤਾਂ ਤੁਸੀਂ ਕਹਿ ਦਿਓ ਵੀ ਅਸੀਂ ਇਹ ਚੀਜ਼ ਨਹੀਂ ਕਰਦੇ ਅਤੇ ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਤਿੰਨ ਚੀਜ਼ਾਂ ਬਹੁਤ ਜ਼ਰੂਰੀ ਆ: ਸਿੱਖਿਆ, ਸਿਹਤ ਅਤੇ ਚੰਗੀ ਰਹਿਣ ਬਹਿਣ ਨੂੰ ਰੋਟੀ ਪਾਣੀ, ਠੀਕ ਆ। ਜੇ ਸਾਡੀਆਂ ਇਹੀ ਚੀਜ਼ਾਂ ਨਾ ਹੋਈਆਂ ਪੂਰੀਆਂ, ਚੰਗਾ ਗਿਆਨ, ਸਾਡੀ ਸਿਹਤ ਅਤੇ ਅਸੀਂ ਆਪਣੇ ਆਪ ਦੀ ਸੁਰੱਖਿਆ ਹੀ ਨਹੀਂ ਕਰ ਸਕੇ, ਤਾਂ ਇਹ ਚੀਜ਼ਾਂ ਤਾਂ ਸਾਡੇ ਕੋਲ ਹੈ ਹੀ ਨਹੀਂ ਗਾ। ਕਿੰਨੇ ਕੁ ਇਹੋ ਜਿਹੇ ਸਥਾਨ ਬਣ ਚੁੱਕੇ ਆ ਜਿੱਥੇ ਗਰੀਬ ਜਨਤਾ ਦੇ ਬੱਚਿਆਂ ਨੂੰ ਵੀ ਉਹਨਾਂ ਨੂੰ ਸਾਂਭਿਆ ਜਾਂਦਾ ਵਾ। ਕਈਆਂ ਦਾ ਮਾਂ ਹੈ ਨਹੀਂ, ਕਿਸੇ ਦਾ ਪਿਓ ਹੈ ਨਹੀਂ। ਵਿਦਿਆਲਿਆਂ 'ਚ ਬੁਰਾ ਹਾਲ ਹੋਏ ਪਏ ਆ। ਕਿੰਨੇ ਵਿਦਿਆਲੇ ਖੋਲ੍ਹ ਦਿੱਤੇ ਆ, ਉਹ ਦੱਸ ਦਿਓ। ਹਰੇਕ ਗੱਲ ਦਾ ਕੋਈ ਲੋਜਿਕ ਦੱਸੋ। ਅਤੇ ਰਹਿ ਗਈ ਗੱਲ ਜਿਹੜੇ ਲੋਕ ਕ੍ਰਿਸਚਨ ਬਣੀ ਜਾਂਦੇ ਆ, ਮਾਝਾ ਸਭ ਤੋਂ ਵੱਧ ਗੁਰੂਆਂ ਗੁਰੂਆਂ ਪੀਰਾਂ ਦੀ ਧਰਤੀ ਆ ਅਤੇ ਸਭ ਤੋਂ ਵੱਧ ਮਾਝੇ ਦੇ ਵਿੱਚ ਲੋਕ ਕ੍ਰਿਸਚਨ ਬਣ ਗਏ ਆ। ਉਹਨਾਂ ਨੂੰ ਕ੍ਰਿਸਚਨ ਬਣਾਉਣ ਵਾਲਾ ਕੌਣ? ਉਹਨਾਂ ਨੂੰ ਤਾਂ ਰੋਕ ਲਓ, ਉਹਨਾਂ ਨੂੰ ਅਸੀਂ ਰੋਕ ਨਹੀਂ ਰਹੇ।
ਉਹ ਕਿਉਂ ਜਾ ਰਹੇ ਆ? ਕੋਈ ਡੂੰਘਾਈ 'ਚ ਗਏ, ਕਿਉਂ ਜਾ ਰਹੇ ਆ? ਚੰਗੀ ਸਿਹਤ ਨਹੀਂ ਮਿਲ ਰਹੀ, ਚੰਗੇ ਇਲਾਜ ਨਹੀਂ ਲੋਕਾਂ ਨੂੰ ਮਿਲ ਰਹੇ, ਚੰਗੇ ਲੋਕਾਂ ਕੋਲ ਘਰ ਨਹੀਂ ਗੇ, ਹਸਪਤਾਲਾਂ 'ਚ ਰੋਜ਼ ਲੋਕ ਮਰਦੇ ਪਏ ਆ, ਨਸ਼ਾ ਇੰਨਾ ਵਧਾ ਦਿੱਤਾ, ਚੰਗੀ ਐਜੂਕੇਸ਼ਨ ਨਹੀਂ ਹੈਗੀ, ਰੁਜ਼ਗਾਰ ਨਹੀਂ ਮਿਲ ਰਿਹਾ ਲੋਕਾਂ ਨੂੰ, ਨਸ਼ਾ ਇੰਨਾ ਵਧਾ ਦਿੱਤਾ, ਵੱਧ ਗਿਆ ਵਾ। ਕਿਹੜੀ ਦੇਣ ਸਾਨੂੰ ਇਹੋ ਜਿਹੀ? ਅਸੀਂ ਕਹਿ ਤਾਂ ਦਿੱਤਾ ਵਾ ਤਿੰਨ ਤਿੰਨ ਚਾਰ ਚਾਰ ਬੱਚੇ ਕਰਨੇ, ਉਹਨਾਂ ਬੱਚਿਆਂ ਨੂੰ ਸੈੱਟ ਕਿਵੇਂ ਕਰਨਾ ਉਹ ਵੀ ਦੱਸੋ ਨਾ ਸਾਨੂੰ। ਉਹਦੇ ਪਿੱਛੇ ਤੁਹਾਡਾ ਗਰਾਊਂਡ ਲੈਵਲ ਦੇ ਪਿੱਛੇ ਤੁਹਾਡਾ ਬੇਸਿਕ ਕੀ ਹੈ, ਸਾਨੂੰ ਉਹ ਵੀ ਦੱਸ ਦਿਓ। ਤਿੰਨ ਤਿੰਨ ਚਾਰ ਚਾਰ ਬੱਚੇ ਤਾਂ ਕਰ ਲਾਂਗੇ। ਉਹਨਾਂ ਨੂੰ ਸਿੱਖਿਆ ਚਾਹੀਦੀ ਆ, ਰਹਿਣ ਲਈ ਘਰ ਚਾਹੀਦੀ ਆ, ਨੌਕਰੀ ਚਾਹੀਦੀ ਆ, ਰੁਜ਼ਗਾਰ ਚਾਹੀਦਾ, ਸਿਹਤ ਚਾਹੀਦੀ ਆ, ਹੋਰ ਕਿਨ ਹੋਰ ਵੀ ਬਹੁਤ ਜ਼ਰੂਰਤਾਂ ਹੁੰਦੀਆਂ। ਇਹ ਗੱਲ ਕਹਿ ਤੀ ਤੁਸੀਂ ਠੀਕ ਆ, ਪਰ ਜਿਹੜੇ ਲੋਕ ਗਏ ਚੁੱਕੇ ਆ, ਕ੍ਰਿਸਚਨ 'ਚ ਬਦਲ ਚੁੱਕੇ ਆ, ਉਹਨਾਂ ਨੂੰ ਜਾ ਕੇ ਪੁੱਛੋ ਕੀ ਗੱਲ ਹੋਈ ਆ, ਕਾਹਤੋਂ ਗਏ ਆ, ਪਤਾ ਤਾਂ ਲੱਗੇ ਕਿਉਂ ਜਾ ਰਹੇ ਆ। ਪਤਾ ਤਾਂ ਤੁਹਾਨੂੰ ਹੈ ਨਹੀਂ ਇਹ ਚੀਜ਼ ਦਾ, ਲੋਕ ਤੁਰੇ ਜਾਂਦੇ ਉੱਧਰ। ਸੋ ਭਾਈ ਮੈਂ ਨਹੀਂ ਇਹ ਚੀਜ਼ ਨੂੰ ਮੰਨਦਾ। ਠੀਕ ਆ, ਬੱਚੇ ਇੱਕ ਇੱਕ ਦੋ ਦੋ ਬਹੁਤ ਆ। ਐਜੂਕੇਸ਼ਨ ਸਿਸਟਮ ਤਾਂ ਇੰਨਾ ਮਹਿੰਗਾ ਹੋ ਚੁੱਕਿਆ, ਸਿਹਤ ਊਂ ਨਹੀਂ ਹੈਗੀ, ਖਾਣ ਪੀਣ ਊਂ ਤਾਂ ਇੱਥੇ ਮਿਲਾਵਟਾਂ ਹੋਈਆਂ ਪਈਆਂ ਵਾ, ਪੜ੍ਹਾਈ ਇੱਥੇ ਨਹੀਂ, ਸਿਹਤ ਇੱਥੇ ਨਹੀਂ ਰਹਿ ਗਈ, ਕੀ ਨਹੀਂ ਇੱਥੇ ਰਹਿ ਗਿਆ। ਮੈਂ ਤਾਂ ਇਹ ਗੱਲ ਕਹਿੰਦਾ ਵਾ, ਜਾਂ ਤਾਂ ਇਹ ਚੀਜ਼ਾਂ ਵੀ ਪੂਰੀਆਂ ਕਰੋ ਨਾ ਫੇਰ ਆ। ਸਾਡੇ ਇਹੋ ਜਿਹੇ ਗੁਰਸਿੱਖ ਆ ਵਿਚਾਰੇ ਘਰ ਨਹੀਂ ਪਾ ਸਕਦੇ, ਅਤੇ ਉਹ ਕ੍ਰਿਸਚਨ ਵਾਲੇ ਕੀ ਆ, ਉਹਨਾਂ ਨੂੰ ਘਰ ਪਾ ਦਿੰਦੇ ਆ, ਉਹਨਾਂ ਦੇ ਬੱਚਿਆਂ ਦੇ ਵਿਆਹ ਕਰਾ ਦਿੰਦੇ ਆ, ਉਹਨਾਂ ਨੂੰ ਚੰਗਾ ਸਿਹਤ ਦੇ ਦਿੰਦੇ ਆ, ਉਹਨਾਂ ਦੇ ਬੱਚਿਆਂ ਨੂੰ ਚੰਗੀ ਪੜ੍ਹਾਈ ਦੇ ਦਿੰਦੇ ਆ, ਚੰਗੀ ਉਹਨਾਂ ਨੂੰ ਨੌਕਰੀਆਂ ਲਵਾ ਦਿੰਦੇ ਆ। ਆਪੇ ਉਹਨਾਂ ਲਈ ਸਾਰਾ ਕੁਛ ਸਹੀ ਆ, ਉਹ ਆਪੇ ਕ੍ਰਿਸਚਨ ਧਰਮ 'ਚ ਜਾਂਦੇ ਆ। ਠੀਕ ਆ ਨਾ, ਉਹ ਆਪੇ ਜਾਂਦੇ, ਉਹਨਾਂ ਨੂੰ ਸਾਰਾ ਕੁਛ ਮਿਲ ਰਿਹਾ ਵਾ, ਸਾਨੂੰ ਕੀ ਮਿਲ ਰਿਹਾ? ਅਸੀਂ ਤਾਂ ਸਿਰਫ ਆਪਦਾ ਪਰਿਵਾਰ ਪਾਲ ਰਹੇ ਹਾਂ ਬਸ, ਗੱਲ ਖਤਮ, ਠੀਕ ਆ। ਸਾਨੂੰ ਉਹ ਵੀ ਨਹੀਂ ਪਾਲਣ ਦੇ ਰਹੇ ਤੁਸੀਂ, ਤਿੰਨ ਤਿੰਨ ਚਾਰ ਚਾਰ ਤਿੰਨ ਤਿੰਨ ਚਾਰ ਚਾਰ ਬੱਚੇ ਕਰੋ, ਅਸੀਂ ਨਹੀਂ ਕਰਦੇ। ਸੋ ਭਾਈ ਬੱਚੇ ਇੱਕ ਦੋ ਹੀ ਬਹੁਤ ਆ, ਠੀਕ ਆ। ਉਹਨਾਂ ਲਈ ਚੰਗਾ ਸਿਸਟਮ ਕਰ ਦਿਓ, ਜਾਤ ਪਾਤ ਖਤਮ ਕਰ ਦਿਓ, ਊਚ ਨੀਚ ਖਤਮ ਕਰ ਦਿਓ, ਸਾਰਾ ਕੁਝ ਸਹੀ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੁਝ ਗਲਤ ਬੋਲਿਆ ਗਿਆ ਤਾਂ ਮਾਫ ਕਰਿਓ।